ਕਹਿੰਦੇ ਕਿ ਸੱਟ ਵੱਜਣ ਲਈ ਜਾਂ ਤੁਹਾਡੇ ਨਾਲ ਮਾੜਾ ਹੋਣ ਲਈ ਜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਖਰੇਵਾਂ ਪੈਣ ਲਈ ਜ਼ਿਆਦਾ ਸਮਾਂ ਨਹੀਂ ਲੱਗਦਾ, ਇਹ ਥੋੜ੍ਹੇ ਸਮੇਂ ਦੇ ਵਿੱਚ ਹੀ ਹੋ ਜਾਂਦਾ ਹੈ, ਪਰ ਇਸ ਦੀ ਭਰਪਾਈ ਕਰਨ ਲਈ ਬਹੁਤ ਸਮਾਂ ਲੰਘ ਜਾਂਦਾ ਹੈ। ਇਸ ਨੂੰ ਸਹੀ ਕਰਨ ਲਈ ਬੰਦੇ ਨੂੰ ਬਹੁਤ ਜ਼ਿਆਦਾ ਦਰਦ ਝੱਲਣੇ ਪੈਂਦੇ ਨੇ। ਇਹ ਠੀਕ ਵੀ ਹੋ ਜਾਂਦਾ ਸਮੇਂ ਦੇ ਨਾਲ, ਪਰ ਜਿਵੇਂ ਆਪਾਂ ਕਹਿੰਦੇ ਹਾਂ ਕਿ ਜਦੋਂ ਕਿਸੇ ਦੇ ਸੱਟ ਵੱਜਦੀ ਹੈ ਤਾਂ ਫਿਰ ਉਸ ਦੀ ਰੜਕ ਉਸ ਦੇ ਸਾਰੀ ਉਮਰ ਪੈਂਦੀ ਰਹਿੰਦੀ ਹੈ। ਉਸੇ ਤਰ੍ਹਾਂ ਹੀ ਜਦੋਂ ਬੰਦੇ ਦੇ ਨਾਲ ਕੁਝ ਮਾੜਾ ਹੁੰਦਾ ਹੈ ਤਾਂ ਫਿਰ ਉਸ ਦੀ ਰੜਕ ਵੀ ਸਾਰੀ ਜ਼ਿੰਦਗੀ ਉਸ ਦੇ ਅੰਦਰ ਪੈਂਦੀ ਰਹਿੰਦੀ ਹੈ। ਠੀਕ ਤਾਂ ਹੋ ਜਾਂਦਾ ਹੈ, ਪਰ ਉਹ ਨਿਸ਼ਾਨ ਨਹੀਂ ਜਾਂਦੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਐਦਾਂ ਹੀ ਹੋਇਆ। ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਇੱਕ ਵੀਡੀਓ ਪਾਈ ਸੀ, ਪੰਜਾਬ ਦੇ ਸਾਬਕਾ DGP ਮੁਹੰਮਦ ਮੁਸਤਫਾ ਦੇ ਬੇਟੇ ਨੇ ਜੋ ਇੱਕ ਵੀਡੀਓ ਵਾਇਰਲ ਕੀਤੀ ਸੀ ਸੋਲਾਂ ਮਿੰਟ ਗਿਆਰਾਂ ਸਕਿੰਟ ਦੀ, ਜਿਸ ਵਿੱਚ ਉਸ ਨੇ ਦੋਸ਼ ਲਗਾਏ ਸੀ ਤੇ ਉਸ ਤੋਂ ਬਾਅਦ ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਉਸ ਦੀ ਮੌਤ ਹੋ ਜਾਂਦੀ ਹੈ। ਮੌਤ ਹੋਣ ਤੋਂ ਬਾਅਦ ਜੋ ਕੁਝ ਹੋਇਆ ਉਸ ਦੀ ਤਾਂ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਸਾਬਕਾ DGP ਤੇ ਵੀ ਐਫ ਆਈ ਆਰ ਦਰਜ ਹੁੰਦੀ ਆ, ਉਸ ਦੀ ਪਤਨੀ ਹੁੰਦੀ ਆ, ਸਾਬਕਾ ਮੰਤਰੀ ਪੰਜਾਬ ਦੀ ਰਹਿ ਚੁੱਕੀ ਹੁੰਦੀ ਆ, ਉਸ ਤੇ ਵੀ ਐਫ ਆਈ ਆਰ ਦਰਜ ਹੁੰਦੀ ਹੈ, ਮੁੰਡੇ ਦੀ ਘਰਵਾਲੀ ਤੇ ਵੀ ਐਫ ਆਈ ਆਰ ਦਰਜ ਹੁੰਦੀ ਹੈ ਤੇ ਮੁੰਡੇ ਦੀ ਭੈਣ ਤੇ ਵੀ ਐਫ ਆਈ ਆਰ ਦਰਜ ਹੁੰਦੀ ਹੈ। ਹੁਣ ਉਸ ਵਿੱਚ ਅੱਗੇ ਕੀ ਹੋ ਰਿਹਾ ਉਸ ਬਾਰੇ ਗੱਲ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਹਰਿਆਣਾ ਦਾ ਪੰਚਕੂਲਾ, ਇੱਥੋਂ ਦਾ ਸੈਕਟਰ ਚਾਰ, ਸੈਕਟਰ ਚਾਰ ਦੇ ਵਿੱਚ ਮੁਹੰਮਦ ਮੁਸਤਫਾ ਦਾ ਘਰ ਹੈ। ਇੱਥੇ ਇਸ ਦਾ ਬੇਟਾ ਅਕੀਲ ਅਖਤਰ ਵੀ ਰਹਿੰਦਾ ਹੈ, ਨੌਕਰ ਚਾਕਰ ਸਭ ਕੁਝ ਹੈ। ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਅਕੀਲ ਅਖਤਰ ਨੂੰ ਹਸਪਤਾਲ ਲਿਜਾਇਆ ਜਾਂਦਾ। ਅਚਾਨਕ ਉਹ ਫਰਸ਼ ਤੇ ਡਿੱਗਿਆ ਮਿਲਦਾ ਤੇ ਹਸਪਤਾਲ ਦੇ ਵਿੱਚ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਕਿ ਇਸ ਦੀ ਤਾਂ ਮੌਤ ਹੋ ਚੁੱਕੀ ਸੀ। ਸੋਲਾਂ ਅਕਤੂਬਰ ਦੀ ਇਹ ਗੱਲ ਹੁੰਦੀ ਹੈ। ਸਤਾਰਾਂ ਅਕਤੂਬਰ ਆ ਜਾਂਦਾ। ਸਤਾਰਾਂ ਅਕਤੂਬਰ ਨੂੰ ਜੋ ਅਕੀਲ ਸੀ ਉਸ ਦਾ ਪੋਸਟਮਾਰਟਮ ਵੀ ਕੀਤਾ ਜਾਂਦਾ ਹੈ ਤੇ ਫਿਰ ਉਸ ਦੀ ਲਾਸ਼ ਨੂੰ ਲਿਜਾਇਆ ਜਾਂਦਾ ਹੈ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਦੇ ਵਿੱਚ। ਇਹਨਾਂ ਦਾ ਪਿਛੋਕੜ ਇੱਥੋਂ ਦਾ ਸੀ। ਇੱਥੇ ਲਿਆ ਕੇ ਅਕੀਲ ਦਾ ਸੰਸਕਾਰ ਕਰ ਦਿੱਤਾ ਜਾਂਦਾ, ਜਾਣੀ ਇਹਨੂੰ ਸਪੁਰਦੇ ਖਾਕ ਕਰ ਦਿੱਤਾ ਜਾਂਦਾ। ਇੱਧਰ ਜੋ ਅਕੀਲ ਦਾ ਇੱਕ ਦੋਸਤ ਜੋ ਕਹਿ ਰਿਹਾ ਕਿ ਮੈਂ ਦੋਸਤ ਹਾਂ, ਜਿਸ ਦਾ ਨਾਮ ਸ਼ਮਸ਼ੂਦੀਨ ਚੌਧਰੀ ਹੈ, ਉਹ ਕਮਿਸ਼ਨਰ ਨੂੰ ਪੱਤਰ ਲਿਖਦਾ ਹੈ ਕਿ ਇਸ ਤਰ੍ਹਾਂ ਜੋ ਅਕੀਲ ਦੀ ਮੌਤ ਹੋਈ ਹੈ ਇਹ ਉਸ ਦੀ ਮੌਤ ਨਹੀਂ, ਇਸ ਪਿੱਛੇ ਕੁਝ ਹੋਰ ਹੈ, ਇਸ ਦੀ ਜਾਂਚ ਕੀਤੀ ਜਾਵੇ, ਇਸ ਵਿੱਚੋਂ ਜ਼ਰੂਰ ਕੁਝ ਨਾ ਕੁਝ ਨਿਕਲੇਗਾ। ਹੁਣ ਸਤਾਰਾਂ ਅਕਤੂਬਰ ਨੂੰ ਇਹ ਕੁਝ ਹੁੰਦਾ ਹੈ, ਸ਼ਮਸ਼ੂਦੀਨ ਵੱਲੋਂ ਇੱਕ ਪੱਤਰ, ਇੱਕ ਸ਼ਿਕਾਇਤ ਕਮਿਸ਼ਨਰ ਨੂੰ ਭੇਜੀ ਜਾਂਦੀ ਹੈ ਤੇ ਉਸ ਤੋਂ ਬਾਅਦ ਆ ਜਾਂਦਾ ਹੈ ਵੀਹ ਅਕਤੂਬਰ। ਵੀਹ ਅਕਤੂਬਰ ਨੂੰ ਪੁਲਿਸ ਵੱਲੋਂ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਸਾਬਕਾ DGP ਮੁਹੰਮਦ ਮੁਸਤਫਾ, ਉਸ ਦੀ ਪਤਨੀ ਰਜੀਆ ਸੁਲਤਾਨਾ, ਅਕੀਲ ਦੀ ਭੈਣ ਅਤੇ ਅਕੀਲ ਦੀ ਘਰਵਾਲੀ ਤੇ। ਤੇ ਇਹ ਜਦੋਂ ਗੱਲ ਸਾਰੇ ਸੁਣਦੇ ਆ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਇਹ ਕਿਵੇਂ ਹੋ ਗਿਆ, ਕਿਉਂਕਿ ਇਸ ਪਿੱਛੇ ਕਾਰਨ ਇਹ ਸੀ ਕਿ ਜੋ ਅਕੀਲ ਸੀ ਉਸ ਨੇ ਸਤਾਈ ਅਗਸਤ ਨੂੰ ਇੱਕ ਵੀਡੀਓ ਵਾਇਰਲ ਕੀਤੀ ਸੀ, ਇੰਸਟਾਗ੍ਰਾਮ ਤੇ ਹੋਈ ਸੀ, ਜਿਸ ਵਿੱਚ ਉਸਨੇ ਕਿਹਾ ਸੀ ਕਿ ਮੇਰੇ ਪਿਤਾ ਦੇ ਮੇਰੀ ਘਰਵਾਲੀ ਦੇ ਨਾਲ ਨਜਾਇਜ਼ ਸੰਬੰਧ ਨੇ, ਮੈਨੂੰ ਇਸ ਬਾਰੇ ਪੂਰਾ ਪਤਾ ਤੇ ਮੈਂ ਇਹਨਾਂ ਨੂੰ ਰੰਗੇ ਹੱਥੀਂ ਵੀ ਫੜਿਆ। ਆਪਣੀ ਮਾਂ ਤੇ ਵੀ ਉਸਨੇ ਦੋਸ਼ ਲਗਾਏ ਸੀ, ਆਪਣੀ ਭੈਣ ਤੇ ਵੀ ਦੋਸ਼ ਲਗਾਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਮੇਰੇ ਉੱਪਰ ਇਹਨਾਂ ਨੇ ਝੂਠੇ ਕੇਸ ਵੀ ਪਵਾਏ ਨੇ, ਮੈਨੂੰ ਸੈਂਟਰਾਂ ਦੇ ਵਿੱਚ ਵੀ ਚੁਕਾਇਆਗਾ, ਕਿਉਂਕਿ ਇਹ ਲੱਗ ਰਿਹਾ ਸੀ ਕਿ ਜੋ ਅਕੀਲ ਅਖਤਰ ਹੈ ਉਹ ਨਸ਼ੇ ਦਾ ਆਦੀ ਹੈ। ਹੁਣ ਇਹਨਾਂ ਚਾਰਾਂ ਤੇ ਜਦੋਂ ਐਫ ਆਈ ਆਰ ਦਰਜ ਹੋ ਜਾਂਦੀ ਹੈ, ਉਸ ਤੋਂ ਬਾਅਦ ਫਿਰ ਇੱਕ ਐਸ I T ਦਾ ਗਠਨ ਕੀਤਾ ਜਾਂਦਾ ਹੈ। ਜਦੋਂ ਵੀਹ ਅਕਤੂਬਰ ਨੂੰ ਐਫ ਆਈ ਆਰ ਦਰਜ ਹੁੰਦੀ ਹੈ ਤਾਂ ਉਸ ਤੋਂ ਬਾਅਦ ਇੱਕੀ ਅਕਤੂਬਰ ਨੂੰ ਜੋ ਸ਼ਿਕਾਇਤਕਰਤਾ ਹੁੰਦਾ ਹੈ ਸ਼ਮਸ਼ੂਦੀਨ ਚੌਧਰੀ, ਉਸ ਤੋਂ ਐਸ I T ਤਕਰੀਬਨ ਪੰਜ ਘੰਟੇ ਪੁੱਛਗਿੱਛ ਕਰਦੀ ਹੈ। ਹੁਣ ਬਾਈ ਅਕਤੂਬਰ ਆ ਜਾਂਦਾ ਹੈ। ਬਾਈ ਅਕਤੂਬਰ ਨੂੰ ਐਸ I T ਪਹੁੰਚਦੀ ਹੈ ਪੰਚਕੂਲੇ ਵਾਲੇ ਘਰ ਦੇ ਵਿੱਚ। ਉੱਥੇ ਕ੍ਰਾਈਮ ਸੀਨ ਦੀ ਜਾਂਚ ਕੀਤੀ ਜਾਂਦੀ ਹੈ, ਪੁੱਛਗਿੱਛ ਕੀਤੀ ਜਾਂਦੀ ਹੈ, ਨੌਕਰਾਂ ਤੋਂ, ਸਿਕਿਉਰਿਟੀ ਗਾਰਡਾਂ ਤੋਂ, ਆਸੇ-ਪਾਸੇ ਸਭ ਤੋਂ ਪੁੱਛਗਿੱਛ ਵੀ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਆ ਜਾਂਦਾ ਹੈ ਤੇਈ ਅਕਤੂਬਰ। ਤੇਈ ਅਕਤੂਬਰ ਨੂੰ ਜੋ ਸ਼ਮਸ਼ੂਦੀਨ ਹੁੰਦਾ ਹੈ ਉਸ ਵੱਲੋਂ ਕਿਹਾ ਜਾਂਦਾ ਹੈ ਕਿ ਜੋ ਐਸ I T ਹੈ ਉਹ ਸਹੀ ਜਾਂਚ ਨਹੀਂ ਕਰ ਰਹੀ, ਇਸ ਦੀ ਜਾਂਚ C B I ਵੱਲੋਂ ਕਰਵਾਈ ਜਾਵੇ। ਤਾਂ ਤੇਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਹਰਿਆਣਾ ਸਰਕਾਰ ਵੱਲੋਂ ਇੱਕ ਪੱਤਰ ਲਿਖਿਆ ਜਾਂਦਾ ਹੈ ਕੇਂਦਰ ਸਰਕਾਰ ਨੂੰ ਕਿ ਇਸ ਕੇਸ ਦੀ ਜਾਂਚ C B I ਵੱਲੋਂ ਕਰਵਾਈ ਜਾਵੇ, ਪਰ ਅਜੇ ਤੱਕ ਇਸ ਗੱਲ ਲਈ ਉੱਪਰੋਂ ਹਰੀ ਝੰਡੀ ਨਹੀਂ ਮਿਲੀ, ਕੇਂਦਰ ਸਰਕਾਰ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ। ਐਸ I T ਹੀ ਇਸ ਦੀ ਜਾਂਚ ਕਰ ਰਹੀ ਹੈ ਤੇ ਐਸ I T ਵੱਲੋਂ ਪਟਿਆਲਾ ਦੇ ਉਸ ਜੋ ਨਸ਼ਾ ਛਡਾਊ ਕੇਂਦਰ ਸੀ ਉਸ ਵਿੱਚ ਵੀ ਜਾ ਕੇ ਪਤਾ ਕੀਤਾ ਗਿਆ ਕਿ ਅਕੀਲ ਨੂੰ ਕਦੋਂ ਇਸ ਕੇਂਦਰ ਦੇ ਵਿੱਚ ਲਿਆਂਦਾ ਗਿਆ, ਕਦੋਂ ਤੱਕ ਉਹ ਰਿਹਾ, ਉਹ ਫਿਰ ਨਸ਼ੇ ਤੋਂ ਮੁਕਤ ਹੋ ਗਿਆ ਸੀ ਜਾਂ ਨਹੀਂ ਹੋ ਗਿਆ ਸੀ। ਕਿਉਂਕਿ ਜਿਹੜੀ ਇਹ ਸੋਲਾਂ ਮਿੰਟ ਗਿਆਰਾਂ ਸਕਿੰਟ ਦੀ ਵੀਡੀਓ ਅਕੀਲ ਨੇ ਪਾਈ ਸੀ, ਉਸ ਤੋਂ ਬਾਅਦ ਇੱਕ ਤਿੰਨ ਮਿੰਟ ਦੀ ਵੀਡੀਓ ਹੋਰ ਵੀ ਆਈ ਸੀ, ਜਿਸ ਵਿੱਚ ਅਕੀਲ ਨੇ ਕਿਹਾ ਸੀ ਕਿ ਮੈਂ ਇਹ ਸਭ ਕੁਝ ਨਸ਼ੇ ਵਿੱਚ ਕਹਿ ਗਿਆ, ਨਸ਼ੇ ਵਿੱਚ ਹੀ ਮੈਂ ਆਪਣੇ ਘਰਦਿਆਂ ਤੇ ਦੋਸ਼ ਲਗਾਏ ਸੀ, ਇਹ ਸਭ ਕੁਝ ਝੂਠ ਆ। ਉਹ ਵੀ ਵੀਡੀਓ ਆਈ ਸੀ। ਤੇ ਅਕੀਲ ਨੇ ਸੋਲਾਂ ਮਿੰਟ ਗਿਆਰਾਂ ਸਕਿੰਟ ਦੀ ਵੀਡੀਓ ਦੇ ਵਿੱਚ ਇਹ ਵੀ ਕਿਹਾ ਸੀ ਕਿ ਮੇਰੀ ਇੱਕ ਡਾਇਰੀ ਹੈ, ਡਾਇਰੀ ਦੇ ਵਿੱਚ ਮੈਂ ਸੁਸਾਈਡ ਨੋਟ ਲਿਖ ਕੇ ਜਾਵਾਂਗਾ, ਛੱਡ ਕੇ ਜਾਵਾਂਗਾ।
ਹੁਣ ਸਹਾਰਨਪੁਰ ਦੇ ਵਿੱਚੋਂ ਜੋ ਡਾਇਰੀ ਸੀ ਉਹ ਵੀ ਐਸਆਈਟੀ ਦੇ ਹੱਥ ਲੱਗੀ ਹੈ। ਉਸ ਵਿੱਚ ਕੀ ਹੈ ਕੀ ਨਹੀਂ, ਉਸ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ, ਪਰ ਉਹ ਡਾਇਰੀ ਸੀ ਜੋ ਉਹ ਪੁਲਿਸ ਦੇ ਹੱਥ ਲੱਗ ਗਈ, ਐਸਆਈਟੀ ਦੇ ਹੱਥ ਲੱਗ ਗਈ। ਤੇ ਹੋਰ ਇਹ ਵੀ ਪਤਾ ਲੱਗਿਆ ਕਿ ਜੋ ਵੀਡੀਓ ਗਿਆਰਾਂ ਮਿੰਟ ਸੋਲਾਂ ਸਕਿੰਟ ਦੀ ਅਕੀਲ ਨੇ ਬਣਾਈ ਸੀ, ਉਹ ਜਿਸ ਮੋਬਾਈਲ ਤੋਂ ਬਣੀ ਸੀ ਉਸ ਦਾ ਵੀ ਪੁਲਿਸ ਨੂੰ ਕੁਝ ਨਹੀਂ ਪਤਾ, ਉਹ ਐਸਆਈਟੀ ਦੇ ਹੱਥ ਨਹੀਂ ਲੱਗਿਆ। ਤੇ ਜਿਸ ਸੋਰਸ ਰਾਹੀਂ ਉਹ ਇੰਸਟਾਗ੍ਰਾਮ ਤੇ ਅਪਲੋਡ ਕੀਤੀ ਗਈ ਆ, ਉਹ ਵੀ ਹਜੇ ਪੁਲਿਸ ਦੇ ਹੱਥ ਨਹੀਂ ਲੱਗਿਆ ਤੇ ਨਾ ਹੀ ਜੋ ਅਕੀਲ ਦਾ ਲੈਪਟਾਪ ਸੀ ਉਹ ਪੁਲਿਸ ਦੇ ਹੱਥ ਲੱਗਿਆ, ਐਸਆਈਟੀ ਦੇ ਹੱਥ ਲੱਗਿਆ। ਇਸ ਚੀਜ਼ਾਂ ਤੇ ਜੋ ਐਸਆਈਟੀ ਆ ਜਾਂਚ ਕਰ ਰਹੀ ਹੈ। ਜੋ ਸ਼ਮਸ਼ੂਦੀਨ ਚੌਧਰੀ ਹੈ, ਜੋ ਸ਼ਿਕਾਇਤਕਰਤਾ, ਉਸ ਨੇ ਕਿਹਾ ਕਿ ਜੋ ਮੁਹੰਮਦ ਮੁਸਤਫਾ ਦਾ ਸਾਬਕਾ DGP ਯਾਨੀ ਅਕੀਲ ਦਾ ਪਿਤਾ, ਉਹ ਉਸ ਨੂੰ ਧਮਕੀਆਂ ਦੇ ਰਿਹਾ ਅਤੇ ਜੋ ਮੁਸਤਫਾ ਉਸ ਉੱਪਰ ਐਫ ਆਈ ਆਰ ਦਰਜ ਹੈ, ਪਰ ਉਹ ਆਜ਼ਾਦੀ ਨਾਲ ਘੁੰਮ ਰਿਹਾ, ਉਸ ਨੂੰ ਕੋਈ ਗ੍ਰਿਫਤਾਰ ਨਹੀਂ ਕਰ ਰਿਹਾ। ਇਸ ਲਈ ਹੀ ਸ਼ਮਸ਼ੂਦੀਨ ਨੇ ਇਹ ਕਿਹਾ ਸੀ ਕਿ ਇਸ ਦੀ ਜਾਂਚ ਸੀਬੀਆਈ ਤੋਂ ਕਰਵਾਈ ਜਾਵੇ ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਜੋ ਜੇ ਐਸਆਈਟੀ ਬਣਾਈ ਗਈ ਹੈ, ਇਹ ਸਹੀ ਜਾਂਚ ਨਹੀਂ ਕਰ ਰਹੀ। ਤੇ ਸ਼ਮਸ਼ੂਦੀਨ ਨੇ ਤਾਂ ਇੱਥੋਂ ਤੱਕ ਕਿਹਾ ਕਿ ਜੋ ਇਹ ਮੁਹੰਮਦ ਮੁਸਤਫਾ ਗਾ, ਇਸ ਦਾ ਮਲੇਰਕੋਟਲੇ ਵਿੱਚ ਮਹਿਲ ਹੈ, ਪੰਚਕੂਲੇ ਦੇ ਵਿੱਚ ਕੋਠੀ ਆ, ਹੋਰ ਵੀ ਇਸ ਕੋਲੇ ਬਹੁਤ ਕੁਛ ਆ। ਇਸ ਨੇ ਇਹ ਕਿੱਦਾਂ ਬਣਾਇਆ, ਉਹ ਪੈਸਾ ਕਿੱਥੋਂ ਆਇਆ, ਕਿਵੇਂ ਆਇਆ, ਉਸ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਪਰ ਇਸ ਗੱਲ ਤੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਸ਼ਮਸ਼ੂਦੀਨ ਵੱਲੋਂ ਤਾਂ ਇਹ ਕਿਹਾ ਗਿਆ ਕਿ ਈਡੀ ਇਸ ਦੀ ਜਾਂਚ ਕਰੇ, ਪਰ ਇਸ ਉੱਪਰ ਅਜੇ ਕੋਈ ਵੀ ਗੱਲਬਾਤ ਨਹੀਂ ਹੋਈ। ਅਜੇ ਤਾਂ ਜੋ ਪੂਰਾ ਫੋਕਸ ਆ, ਉਹ ਫੋਕਸ ਐਸਆਈਟੀ ਦਾ ਇਸ ਗੱਲ ਤੇ ਆ ਕਿ ਜੋ ਅਕੀਲ ਦਾ ਮੋਬਾਈਲ ਹੈ, ਲੈਪਟਾਪ ਆ, ਉਹ ਹੱਥ ਲੱਗੇ ਅਤੇ ਜੋ ਡਾਇਰੀ ਮਿਲੀ ਆ ਉਸ ਵਿੱਚ ਕੀ ਲਿਖਿਆ ਕੀ ਨਹੀਂ ਲਿਖਿਆ, ਉਸ ਬਾਰੇ ਜਾਂਚ ਕੀਤੀ ਜਾਵੇ, ਕਿਉਂਕਿ ਜੋ ਡਾਇਰੀ ਦੀ ਹੈਂਡ ਰਾਈਟਿੰਗ ਆ ਉਹ ਵੀ ਫੋਰੈਂਸਿਕ ਲੈਬ ਦੇ ਵਿੱਚ ਭੇਜੀ ਗਈ ਆ ਡਾਇਰੀ, ਕਿ ਇਸ ਦੀ ਹੈਂਡ ਰਾਈਟਿੰਗ ਦਾ ਪਤਾ ਕੀਤਾ ਜਾਵੇ ਕਿ ਇਹ ਅਕੀਲ ਵੱਲੋਂ ਹੀ ਲਿਖੀ ਗਈ ਆ ਜਾਂ ਕਿਸੇ ਹੋਰ ਵੱਲੋਂ ਲਿਖੀ ਗਈ ਆ। ਜਾਣੀ ਇਸ ਕੇਸ ਦੇ ਵਿੱਚ ਹਜੇ ਬਹੁਤ ਕੁਝ ਸਾਹਮਣੇ ਆਉਣ ਵਾਲਾ ਗਾ, ਬਹੁਤ ਕੁਝ ਜਾਂਚ ਦਾ ਵਿਸ਼ਾ ਗਾ। ਪੱਚੀ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਅਕੀਲ ਦੀ ਆਤਮਾ ਦੀ ਸ਼ਾਂਤੀ ਲਈ ਮਲੇਰਕੋਟਲੇ ਦੇ ਵਿੱਚ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਦੁਆਏ ਮਗਫਿਰਤ। ਇਸ ਵਿੱਚ ਸ਼ਾਇਦ ਕਾਂਗਰਸ ਦੇ ਵੱਡੇ ਲੀਡਰ ਜਾਂ ਕਾਂਗਰਸ ਦੇ ਪ੍ਰਧਾਨ ਵੀ ਆਉਣ। ਇਸ ਕੇਸ ਵਿੱਚ ਅੱਗੇ ਕੀ ਹੋਵੇਗਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਜੋ ਕੁਝ ਇਸ ਕੇਸ ਵਿੱਚ ਅੱਜ ਤੱਕ ਹੋਇਆ ਉਹ ਤੁਹਾਡੇ ਨਾਲ ਮੈਂ ਸਾਂਝਾ ਕੀਤਾ ਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।